ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਹੋਰ ਠੀਕ ਠਾਕ ਜੀ? Kalu Sahora 5911 Group ਜੀ, ਆਪਾਂ ਚੈਨਲ ਬਣਾਇਆ ਜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ ਜੀ। ਆਪਣੇ ਫਾਦਰ ਸਾਹਿਬ ਨੇ ਜੀ, ਜਿਨ੍ਹਾਂ ਤੋਂ ਆਪਾਂ ਨੇ ਕਬੂਤਰਬਾਜ਼ੀ ਸਿੱਖੀ ਹੈ ਜੀ ਤੇ ਹੁਣ ਤੱਕ ਦਾ, ਇੱਥੋਂ ਤੱਕ ਦਾ ਸਫ਼ਰ ਤੈਅ ਕਰਿਆ ਜੀ। ਜੋ ਕੁਛ ਹੈ ਇਹਨਾਂ ਦੀ ਬਦੌਲਤ ਹੈ ਜੀ। ਅੱਜ ਦਾ ਆਪਣਾ ਜਿਹੜਾ ਟੌਪਿਕ ਹੈ ਜੀ, ਜਿਵੇਂ ਕਬੂਤਰਾਂ ਦੇ ਗਲਿਆਂ ਦੇ ਵਿੱਚ ਕੰਕਰ ਹੋ ਜਾਂਦੇ ਜੀ, ਜ਼ਖਮ ਹੋ ਜਾਂਦੇ ਆ ਜੀ, ਚਿੱਟੇ ਜ਼ਖਮ ਕਹਿੰਦੇ ਜਿਨ੍ਹਾਂ ਨੂੰ ਆਪਾਂ, ਜਲ ਟਾਈਪ ਵੀ ਬਣ ਜਾਂਦੇ ਜੀ ਉਹ। ਉਹਨਾਂ ਦਾ ਆਪਾਂ ਅੱਜ ਪ੍ਰੋਪਰ ਇਲਾਜ ਦੱਸੂਗਾ ਜੀ ਤੇ ਕਿੱਦਾਂ ਇਲਾਜ ਹੋਣਾ, ਕਿੱਦਾਂ ਦਵਾਈ ਦੇ ਹੋਣੀ ਹੈ, ਸਾਰਾ ਪ੍ਰੋਪਰ ਇਲਾਜ ਦੱਸੂਗਾ ਜੀ ਉਹ ਚੀਜ਼ ਦਾ। ਆਪਾਂ ਨੇ ਕਿਆ ਕਰਨਾ ਹੈ ਜੀ, ਇੱਕ ਗੋਲੀ ਲੈਣੀ ਹੈ ਜੀ ਸੈਪਟਰੋਨ ਦੀ, ਇੱਕ ਗੋਲੀ ਲੈਣੀ ਹੈ ਜੀ ਟੈਰਾਮਾਈਸਿਨ ਦੀ, 4 ਤੋਂ 5 ਗੋਲੀਆਂ ਲੈਣੀਆਂ ਜੀ ਬੈਟਨੀਸੋਲ ਦੀਆਂ ਤੇ ਇੱਕ ਕੈਪਸੂਲ ਲੈਣਾ ਜੀ ਆਪਾਂ ਬਿਕਾਸੂਲ ਦਾ ਜੀ। ਇਹਨਾਂ ਚਾਰੇ ਦਵਾਈਆਂ ਨੂੰ ਕਰ ਲੈਣਾ ਜੀ ਮਿਕਸ। ਜਿਹੜੀ ਕੁੱਟਣ ਵਾਲੀ ਦਵਾਈ ਉਹਨੂੰ ਕੁੱਟ ਲੈਣਾ ਤੇ ਜਿਹੜੀ ਪਾਊਡਰ ਹੈ ਤੇ ਉਹਨੂੰ ਮਿਕਸ ਕਰ ਲੈਣਾ ਜੀ ਵਿੱਚ। ਜਿੰਨੀ ਦਵਾਈ ਹੋਗੀ, ਜਿਵੇਂ ਲਾ ਲਓ ਇੱਕ ਚਮਚਾ ਦਵਾਈ ਦਾ ਹੋ ਗਿਆ ਆਪਣਾ, ਉਹਦੇ ਵਿੱਚ ਉਨੀ ਉਹ ਪਾਥੀ ਦੀ ਸੁਆਹ ਪਾਉਣੀ ਹੈ ਜੀ। ਜਿਵੇਂ ਇੱਕ ਚਮਚਾ ਦਵਾਈ ਦਾ ਹੋ ਗਿਆ, ਇੱਕ ਚਮਚਾ ਹੀ ਆਪਾਂ ਨੇ ਸੁੱਕੀ ਪਾਥੀ ਦੀ ਸੁਆਹ ਲੈਣੀ ਹੈ, ਉਹਨੂੰ ਮਿਕਸ ਕਰ ਲੈਣਾ ਦਵਾਈ ਨੂੰ ਚੰਗੀ ਤਰ੍ਹਾਂ ਜੀ। ਤੇ ਜਿਹੜਾ ਕਬੂਤਰ ਦੇ ਅੰਦਰ ਜ਼ਖਮ ਹੋਇਆ ਹੈ ਗਲੇ ਦੇ ਵਿੱਚ, ਉਹਨੂੰ ਆਪਾਂ ਕੰਨ ਵਾਲੀ ਜਿਹੜੀ ਕੰਨ 'ਚ ਫੇਰਦੇ ਹੋਏ ਸਟਿੱਕ ਕਹਿੰਦੇ ਆ ਜਿਹਨੂੰ, ਉਹਦੇ ਨਾਲ ਜਾਂ ਫਿਰ ਕਿਸੇ ਨੁਕੀਲੀ ਚੀਜ਼, ਮਤਲਬ ਨੁਕੀਲੀ ਚੀਜ਼ ਵੀ ਬਹੁਤੀ ਜ਼ਿਆਦਾ ਇਦਾਂ ਵੀ ਨਾ ਹੋਵੇ ਵੀ ਕਬੂਤਰ ਦੇ ਵੱਜੇ, ਉਹਦੇ ਨਾਲ ਆਪਾਂ ਨੇ ਜ਼ਖਮ ਨੂੰ ਖੇੜ ਲੈਣਾ ਜੀ, ਉਹਨੂੰ ਚਿੱਟੇ ਜ਼ਖਮ ਨੂੰ ਜੀ, ਤੇ ਉਹਨੂੰ ਬਾਹਰ ਕੱਢ ਦੇਣਾ ਜੀ। ਜਾਂ ਫਟਕੜੀ ਦਾ ਪਾਣੀ ਲੈ ਲਓ ਜੀ ਜਾਂ ਨੂਣ ਦਾ ਪਾਣੀ ਲੈ ਲਓ। ਆਪਾਂ ਨੇ ਕਿਆ ਕਰਨਾ ਹੈ ਜੀ, ਜ਼ਖਮ ਪੱਟਣ ਤੋਂ ਬਾਅਦ ਫਟਕੜੀ ਦੇ ਪਾਣੀ ਨਾਲ ਗਿੱਲਾ ਕਰਕੇ ਉਸ ਸਟਿੱਕ ਨੂੰ ਚੰਗੀ ਤਰ੍ਹਾਂ ਜ਼ਖਮ ਤੇ ਲਾਉਣਾ ਜੀ। ਫਟਕੜੀ ਦੇ ਪਾਣੀ ਨਾਲ ਹੀ ਜਿਹੜਾ ਬਲੱਡ ਹੈ, ਜੇ ਕਬੂਤਰ ਦੇ ਬਲੱਡ ਨਿਕਲਣ ਲੱਗ ਜਾਵੇ ਜੀ, ਉਹ ਜਲਦੀ ਬੰਦ ਹੋ ਜਾਂਦਾ। ਠੀਕ ਹੈ ਜੀ, ਉਹਦਾ ਇਹ ਬੈਸਟ ਰਿਜ਼ਲਟ ਹੈ ਉਹ ਚੀਜ਼ ਦਾ। ਕਿਉਂਕਿ ਇਹ ਆਪਾਂ ਤਾਂ ਦੱਸ ਰਹੇ ਹਾਂ, ਜਦੋਂ ਨਾਈ ਦੀ ਦੁਕਾਨ ਤੇ ਕਈ ਵਾਰ ਕੀ ਹੁੰਦਾ, ਪੱਛ ਲੱਗ ਜਾਂਦਾ ਜੀ ਬਲੇਡ ਦਾ ਹਨਾ, ਤਾਂ ਨਾਈ ਕੀ ਕਰਦਾ, ਇਹ ਦਮਾ ਦਮ ਫਟਕੜੀ ਚੱਕ ਕੇ ਫਟਕੜੀ ਮਲਦਾ ਜੀ ਤੇ ਉਹਦੇ ਨਾਲ ਬਲੱਡ ਬੰਦ ਹੋ ਜਾਂਦਾ ਜੀ। ਤੇ ਇਹੀ ਕੰਮ ਆਪਾਂ ਨੇ ਇੱਧਰ ਲਿਆ ਵਾ ਜੀ ਇਹ ਚੀਜ਼ ਦਾ, ਜ਼ਖਮਾਂ ਤੇ ਆਪਾਂ ਫਟਕੜੀ ਦਾ ਪਾਣੀ ਹੀ ਲਾਉਂਦੇ ਆ ਜੀ।
ਗਲੇ ਦੇ ਵਿੱਚ ਜ਼ਖਮ ਜੇ ਹੋ ਜਾਵੇ ਤਾਂ ਫਟਕੜੀ ਦਾ ਪਾਣੀ ਹੀ ਲਾਉਂਦੇ ਆ ਜੀ। ਉਹ ਤੋਂ ਬਾਅਦ ਚੋਂ ਕੀ ਕਰਨਾ ਜੀ ਆਪਾਂ ਨੇ, ਜਦੋਂ ਆਪਾਂ ਪੱਟ ਲਿਆ, ਕੱਟ ਕਰ ਲਿਆ ਜੀ, ਸਾਰਾ ਪਾਣੀ ਲਾਤਾ ਜੀ ਫਟਕੜੀ ਵਾਲਾ, ਤੇ 1 ਜਾਂ 2 ਮਿੰਟ ਬਾਅਦ ਆਪਾਂ ਨੇ ਉਹ ਪਾਊਡਰ ਜਿਹੜਾ ਕੁੱਟਿਆ ਜੀ, ਉਹਦੀ ਇੱਕ ਚੁਟਕੀ ਮੋਟੀ ਜਿਹੀ ਭਰ ਕੇ ਕਬੂਤਰ ਦੇ ਮੂੰਹ ਦੇ ਵਿੱਚ ਗੇਰਨੀ ਹੈ ਜੀ, ਪਾਣੀ ਨਹੀਂ ਦੇਣਾ ਜੀ। ਫਿਰ ਘੱਟੋ ਘੱਟ ਵੀ ਆਪਾਂ ਨੇ ਅੱਧਾ ਘੰਟਾ ਕਬੂਤਰ ਨੂੰ ਜਾਲ ਦੇ ਵਿੱਚ ਰੱਖਣਾ, ਕਬੂਤਰ ਪਾਣੀ ਨਾ ਪੀਵੇ। ਉਹਦੇ ਨਾਲ ਕੀ ਹੋਊਗਾ, ਜੇ ਮਾੜਾ ਮੋਟਾ ਬਲੱਡ ਆਂਦਾ ਹੋਇਆ ਜਾਂ ਫਿਰ ਮਾੜਾ ਮੋਟਾ ਜਿਹੜਾ ਜ਼ਖਮ ਕਈ ਵਾਰ ਜੜ ਪੁੱਟਣ ਤੋਂ ਰਹਿ ਜਾਂਦੀ ਹੈ, ਉਹ ਸਵਾਹ ਤੇ ਉਹ ਦਵਾਈ ਉਹ ਜ਼ਖਮ ਤੇ ਲੱਗ ਜਾਂਦੀ ਹੈ ਜੀ। ਜਦੋਂ ਜ਼ਖਮ ਤੇ ਲੱਗ ਗਈ ਉਹ, ਤੇ ਉਹਨੇ ਬਲੱਡ ਵੀ ਬੰਦ ਕਰ ਦੇਣਾ, ਹੋਏ ਜਾਂ ਕਬੂਤਰੀ ਹੋਏ ਜਾਂ ਬੱਚਾ ਹੋਏ, ਤੇ ਬਾਕੀ ਦਵਾਈ ਉਹਦੇ ਅੰਦਰ ਚੱਲ ਜਾਣੀ ਹੈ ਤੇ ਅੰਦਰ ਜਾ ਕੇ ਦਵਾਈ ਨੇ ਆਪਣਾ ਕੰਮ ਕਰਨਾ ਜੀ। ਇਹ 2 ਤੋਂ 3 ਦਿਨ ਦਾ ਪ੍ਰੋਸੀਜਰ ਹੈ ਜੀ। ਜਿਹੜੀ ਆਪਾਂ ਦਵਾਈ ਦੇਣੀ ਜੀ, 2 ਤੋਂ 3 ਦਿਨ ਦਾ ਪ੍ਰੋਸੀਜਰ ਹੈ। 2 ਜਾਂ 3 ਦਿਨ, ਵੈਸੇ ਤਾਂ ਤੁਹਾਨੂੰ ਇੱਕ ਵਾਰ 'ਚ ਫਰਕ ਲੱਗੂਗਾ। ਦਵਾਈ ਨੇ ਪ੍ਰੋਪਰ ਸੈੱਟ ਕਰ ਦੇਣੀ ਹੈ ਜੀ। 2 ਜਾਂ 3 ਦਿਨ ਆਪਾਂ ਕੋਈ ਵੀ ਦਵਾਈ ਦਿੰਦੇ, 2 ਜਾਂ 3 ਦਿਨ ਦਵਾਈ ਦੇਣੀ ਚਾਹੀਦੀ ਹੈ, ਪ੍ਰੋਪਰ ਅੰਦਰੋਂ ਸਹੀ ਹੋ ਜਾਂਦਾ ਜੀ ਕਬੂਤਰ। ਬਹੁਤ ਵਧੀਆ ਰਿਜ਼ਲਟ ਹੈ ਜੀ ਇਹ ਚੀਜ਼ ਦਾ, ਆਪਾਂ ਖੁਦ ਵਰਤਦੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹ ਚੀਜ਼ ਰਿਕੁਐਸਟ ਹੈ ਜੀ, ਇਹ ਦਵਾਈ ਜ਼ਰੂਰ ਵਰਤਿਓ ਜੇ ਕਿਸੇ ਦੇ ਪ੍ਰੋਬਲਮ ਆਉਂਦੀ ਹੈ। ਆਪਾਂ ਇਹ ਵਰਤਿਆ ਵਾ ਨੁਕਤਾ ਤੇ ਇਹਦਾ ਰਿਜ਼ਲਟ ਵੀ ਬਹੁਤ ਚੰਗਾ ਹੈ ਜੀ। ਇਹ ਦਵਾਈ ਨਾਲ ਜੀ ਅੰਦਰ ਦੀ ਕਿਸੇ ਵੀ ਪ੍ਰਕਾਰ ਦੀ ਇਨਫੈਕਸ਼ਨ ਹੋਵੇ ਜੀ, ਕਬੂਤਰ ਸੁਸਤ ਬਹਿੰਦਾ ਹੋਵੇ, ਠੀਕ ਹੈ ਜੀ, ਜਿਵੇਂ ਹਰੀਆਂ ਬਿੱਠਾਂ ਲੱਗ ਜਾਵੇ ਮਾਰਨ ਕਬੂਤਰ, ਉਹ ਚੀਜ਼ ਨੂੰ ਵੀ ਸੈੱਟ ਕਰਦਾ ਹੈ ਜੀ। ਕਬੂਤਰ ਦਾ ਬੁਖਾਰ ਬਖੂਰ, ਲੀਵਰ ਲੂਵਰ ਸਭ ਸੈੱਟ ਕਰਦੀ ਹੈ ਜੀ ਦਵਾਈ ਇਹ। ਜਿੰਨੇ ਵੀ ਬਾਈ ਆਪਣੇ ਨਾਲ ਭਰਾ ਜੁੜੇ ਆ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ ਜੀ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।